ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅੱਜ ਤੁਹਾਨੂੰ ਲੈ ਕੇ ਆਏ ਬਟਾਲਾ ਦੇ ਨਜ਼ਦੀਕ ਪਿੰਡ ਦੇ ਵਿੱਚ, ਜਿੱਥੇ ਆੜ੍ਹਤੀ ਦਾ ਕੰਮ ਜਿਹੜਾ ਚੱਲਦਾ ਪਿਆ। ਉਹ ਤੁਸੀਂ ਦੇਖ ਸਕਦੇ ਜਿਹੜਾ ਆੜ੍ਹਤ ਦਾ ਕੰਮ ਹੈ, ਕਣਕ ਦਾ ਜਿਹੜਾ ਕੰਮ ਹੈ, ਇੱਥੇ ਚੱਲਦਾ ਪਿਆ। ਔਰ ਇੱਕ ਆੜ੍ਹਤੀ ਨੇ ਜਿਹੜੀ ਆ ਵੇਖ ਦੇਖ ਸਕਦੇ ਹੋ ਟਰੈਲੀ ਜਿਹੜੀ ਤਿਆਰ ਕੀਤੀ ਹੈ। ਉਹ ਟਰੈਲੀ ਜਿਹੜੀ ਆ ਆਫਿਸ ਦੇ ਆਫਿਸ ਬਣਾਇਆ ਟਰੈਲੀ ਦੇ ਵਿੱਚ। ਉਸ ਇਸ ਟਰੈਲੀ ਦੇ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਵੀ ਹੈ, ਜਿਸ ਤਰ੍ਹਾਂ ਏਸੀ ਲੱਗਾ ਦਾ ਅੰਦਰ, ਇਹਦੇ ਅੰਦਰ ਰਸੋਈ ਲੱਗੀ, ਰਸੋਈ ਵੀ ਹੈ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਇਹ ਟਰੈਲੀ ਜਿਹੜੀ ਆਫਿਸ ਬਣਾਇਆ ਦਾ ਉਹਨਾਂ ਨੇ, ਇਹ ਦਿਖਾਉਂਦੇ ਪਹਿਲਾਂ ਵੀ ਇਹ ਉਹਨਾਂ ਨੇ ਆਫਿਸ ਵੀ ਬਣਾਇਆ ਦਾ ਆਪਣਾ। ਤੁਸੀਂ ਦੇਖ ਸਕਦੇ ਹੋ ਜਿਹੜੀ ਕਿਸਾਨ ਨੇ, ਆੜ੍ਹਤ ਨੇ ਜਿਹੜੇ ਕਿਸਾਨਾਂ ਵਾਸਤੇ ਸਹੂਲਤਾਂ ਵਾ, ਉਹ ਸਾਰੀਆਂ ਟਰੈਲੀ ਦੇ ਵਿੱਚ ਆ। ਕਿਉਂਕਿ ਕਿਸਾਨ ਜਦੋਂ ਆਪਣੀ ਕਣਕ ਲੈ ਕੇ ਆਉਂਦੇ ਆ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਔਰ ਇੱਥੇ ਆਣ ਕੇ ਜਦੋਂ ਇਹ ਟਰੈਲੀ ਦੇ ਵਿੱਚ ਬਹਿੰਦੇ ਆ, ਔਰ ਇੱਥੇ ਏਸੀ ਵੀ ਲੱਗਾ ਕਿਸਾਨਾਂ ਦੀ ਸਹੂਲਤ ਵਾਸਤੇ, ਸੀ ਸੀ ਟੀ ਵੀ ਕੈਮਰੇ ਵੀ ਲੱਗੇ ਦੇ ਆ। ਔਰ ਤੁਸੀਂ ਦੇਖ ਸਕਦੇ ਜੇ ਇੱਥੇ ਜਿਹੜੇ ਹਰ ਇੱਕ ਤਰ੍ਹਾਂ ਦੀ ਸਹੂਲਤ ਹੈ। ਔਰ ਜਿਹੜੇ ਆੜ੍ਹਤੀ ਹੈ ਦੋ ਭਰਾ, ਇਹਨਾਂ ਨੇ ਆਪੇ ਹੀ ਤਿਆਰ ਕੀਤੀ ਸਾਰੀ ਟਰੈਲੀ। ਇੱਦਾਂ ਦੀਆਂ ਟਰੈਲੀਆਂ ਜਿਹੜੀਆਂ ਕਿਸਾਨੀ ਅੰਦੋਲਨ 'ਚ ਵੇਖੀਆਂ ਜਾਂਦੀਆਂ ਸੀ, ਪਰ ਇੱਥੇ ਜਿਹੜਾ ਆੜ੍ਹ ਇੱਕ ਆੜ੍ਹਤੀ ਨੇ ਆਪਣਾ ਆਫਿਸ ਬਣਾਇਆ ਦਾ। ਆਪਾਂ ਗੱਲ ਵੀ ਕਰਦੇ ਹਾਂ ਭਾਜੀ ਦੇ ਨਾਲ। ਭਾਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਸਰਤਾਜ ਸਿੰਘ ਨਾਮ ਹੈ ਮੇਰਾ, ਪਿੰਡ ਵੱਡੇ ਘੁੰਮਣ, ਜ਼ਿਲ੍ਹਾ ਗੁਰਦਾਸਪੁਰ।
ਸਰ, ਇਹ ਜਿਹੜੀ ਟਰੈਲੀ ਬਣਾਈ ਆ, ਇੱਕ ਟਰੈਲੀ ਨੂੰ ਆਫਿਸ ਦਾ ਰੂਪ ਦੇ ਦਿੱਤਾ, ਇਹ ਇਹ ਕਿਸ ਤਰ੍ਹਾਂ ਆਈਡੀਆ ਹੈ?
ਆਈਡੀਆ ਤਾਂ ਵੇਖੋ ਦਿਮਾਗ 'ਚ ਆਪਣੇ 'ਚ ਹੁੰਦਾ ਵਾ, ਜਿਹੜਾ ਵੀ ਆਈਡੀਆ ਕਿਤੋਂ ਬਣ ਕੇ ਤਾਂ ਆਉਂਦੇ ਨਹੀਂ, ਆਪ ਹੀ ਆਈਡੀਆ ਪੈ ਪੈਦਾ ਕਰਨੇ ਪੈਂਦੇ ਆ। ਅਤੇ ਇਹੋ ਹੀ ਬਣਾਇਆ ਵੀ ਕਿਸਾਨਾਂ ਨੂੰ ਸਹੂਲਤ ਮਿਲੇ, ਜਿੰਨਾ ਟਾਈਮ ਕਿਸਾਨ ਮੰਡੀ 'ਚ ਆਉਂਦੇ ਨੇ ਸਾਫ਼ ਜਗ੍ਹਾ 'ਤੇ ਬਹਿਣ, ਵਧੀਆ ਵਾ।
ਕਿਉਂਕਿ ਹਰ ਤਰ੍ਹਾਂ ਦੀ ਸਹੂਲਤ ਹੈ, ਏਸੀ ਵੀ ਆ, ਵਾਈਫਾਈ ਵੀ ਲੱਗਾ, ਰਸੋਈ ਵੀ ਆ। ਇਹ ਦੱਸ ਦਿਓ ਕੀ ਕੀ ਇਹਦੇ 'ਚ ਆਪਣੇ ਵੱਲੋਂ ਤੁਸੀਂ ਲਾਇਆ ਗਿਆ ਵਾ, ਜੋ ਘਰ ਘਰ ਦੇ ਵਿੱਚ ਸਹੂਲਤਾਂ ਹੁੰਦੀਆਂ?
ਵੇਖੋ ਜੀ, ਘਰ ਵਾਲੀਆਂ ਸਹੂਲਤਾਂ ਸਾਰੀਆਂ ਹੀ ਰੱਖੀਆਂ ਹੋਈਆਂ ਨੇ, ਜਿਵੇਂ ਮਤਲਬ ਵੀ ਟਰਾਲੀ ਸੋਹਣੀ ਬਣੀ ਆ, ਸੀਲਿੰਗ ਹੋਈ ਆ। ਕਿਸਾਨ ਨੂੰ ਇਹ ਨਹੀਂ ਆਉਂਦਾ ਵੀ ਮੰਡੀ ਆਏ ਆ, ਇਉਂ ਲੱਗਦਾ ਵੀ ਅਸੀਂ ਦਫ਼ਤਰ 'ਚ ਬਹਿ ਕੇ ਕਣਕ ਤਲਾਉਂਦੇ ਪਏ ਆ। ਆਹ ਮਿਰਰ ਲੱਗਾ ਹੋਇਆ ਵਾ ਬਾਹਰ, ਕਿਸਾਨ ਆਪਣੀ ਢੇਰੀ ਲਗਾ ਲੈਂਦਾ, ਅੰਦਰ ਬੈਠ ਕੇ ਏਸੀ 'ਚ ਬਹਿੰਦਾ। ਜਦੋਂ ਢੇਰੀ ਦੀ ਵਾਰੀ ਆਉਂਦੀ ਆਪਣੀ ਤਲਾਈ ਕਰਵਾਉਣ ਦੀ, ਉਦੋਂ ਸਾਹਮਣੇ ਢੇਰੀ ਦਾ ਜਾ ਕੇ ਤੇ ਤਲਵਾਈ ਕਰਵਾ ਲੈਂਦੇ ਨੇ। ਕਈ ਕਿਸਾਨ ਤਾਂ ਅੰਦਰ ਬਹਿ ਕੇ ਵੀ ਤਲਾਈ ਕਰਾ ਲੈਂਦੇ ਨੇ ਕਿ ਯਾਰ ਆਹ ਸਾਹਮਣੇ ਤਲਾਈ ਹੋ ਰਹੀ ਆ, ਤੁਸੀਂ ਕਰੋ, ਅਸੀਂ ਇੱਥੇ ਬੈਠੇ ਹਾਂ।
ਕਿਉਂਕਿ ਇਹਦੇ ਵਿੱਚ ਤਾਂ ਸਾਰੀਆਂ ਸਹੂਲਤਾਂ, ਏਸੀ, ਇਹ ਸੀ ਸੀ ਟੀ ਵੀ ਕੈਮਰੇ ਵੀ ਲੱਗੇ ਦੇ ਅੰਦਰ ਸਾਰੇ।
ਹਾਂਜੀ, ਵੇਖੋ ਸੀ ਸੀ ਟੀ ਵੀ ਨਾਲ ਇਹ ਆ ਵੀ ਸੇਫਲੀ ਹੋ ਜਾਂਦਾ ਵਾ, ਕਿਸਾਨ ਨੂੰ ਵੀ ਕੋਡ ਦੇ ਦਿੰਦੇ ਹਾਂ ਅਸੀਂ ਆਪਣਾ ਕੈਮਰੇ ਦਾ। ਜੇ ਕੋਈ ਕਿਸਾਨ ਢੇਰੀ ਲਗਾ ਕੇ ਰਾਤ ਨੂੰ ਘਰ ਵੀ ਜਾਣਾ ਚਾਹੁੰਦਾ ਵਾ ਤਾਂ ਉਹ ਆਪਣੇ ਕੈਮਰੇ ਤੋਂ, ਆਪਣੇ ਫੋਨ ਤੋਂ ਹੀ ਆਪਣੀ ਮੰਡੀ ਦੇ ਜਿਹੜੇ ਆ ਦੇਖ ਸਕਦਾ ਵਾ ਵੀ ਮੇਰੀ ਢੇਰੀ ਕਿੱਥੇ ਪਈ ਆ, ਕੋਈ ਛੇੜਖਾਨੀ ਤਾਂ ਨਹੀਂ ਹੋ ਰਹੀ।
ਹੁਣ ਦੱਸੋ ਇਹ ਆਈਡੀਆ ਕਿਸ ਤਰ੍ਹਾਂ ਆਇਆ ਤੇ ਇਹ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਕੀਤਾ ਗਿਆ?
ਵੇਖੋ, ਇਹ ਦੋ ਤਿੰਨ ਸਾਲ ਪਹਿਲਾਂ ਜਦੋਂ ਮੰਡੀ ਜਦੋਂ ਅਸੀਂ ਖੋਲ੍ਹੀ ਸੀਗੀ, ਚਾਰ ਪੰਜ ਸਾਲ ਹੋ ਗਏ ਨੇ ਸਾਨੂੰ ਅਤੇ ਇਸ ਤਰ੍ਹਾਂ ਹੀ ਬਹਿਣਾ ਪੈਂਦਾ ਸੀ ਸਾਨੂੰ ਵੀ, ਜਿਸ ਤਰ੍ਹਾਂ ਜਿਹੜੀ ਢੇਰੀ ਬੋਰੀਆਂ ਦੀ ਲੱਗੀ ਉੱਥੇ ਹੀ ਆਣ ਕੇ ਬਹਿਣਾ। ਫਿਰ ਅਸੀਂ ਘਰ ਦਫ਼ਤਰ ਬਣਵਾਇਆ ਹੋਇਆ ਸੀ, ਉੱਥੇ ਉੱਥੇ ਬੈਠਣਾ। ਫਿਰ ਇੱਥੇ ਕਿਸਾਨਾਂ ਨਾਲ ਮੇਲ ਜੋਲ ਘੱਟ ਜਾਂਦਾ ਸੀ। ਫਿਰ ਅਸੀਂ ਆਪਣੇ ਹੀ ਮੈਂ ਦਿਮਾਗ ਨਾਲ ਲਗਾਇਆ ਵੀ ਇੱਕ ਆਫਿਸ ਬਣਾਇਆ ਜਾਏ, ਜਿਹੜਾ ਜਦੋਂ ਵੀ ਮੰਡੀ ਕਲੋਜ਼ ਕਰਦੇ ਹਾਂ ਤਾਂ ਘਰ ਲੈ ਜਾਓ, ਜਦੋਂ ਸ਼ੁਰੂ ਹੁੰਦੀ ਹੈ ਤਾਂ ਇੱਥੇ ਲੈ ਆਈਦਾ। ਏ ਸੀ ਲੱਗਾ ਹੋਇਆ, ਫਰਿੱਜ ਲੱਗੀ ਆ, ਕਿਸਾਨਾਂ ਨੂੰ ਠੰਡਾ ਪਾਣੀ ਪੀਣ ਨੂੰ ਮਿਲਦਾ, ਕੌਫੀ ਮਸ਼ੀਨ ਲੱਗੀ ਆ, ਅੰਦਰ ਬ੍ਰੈਡ ਫਰੂਟ ਸਾਰਾ ਰੱਖਿਆ ਹੁੰਦਾ ਕਿਸਾਨ ਨੂੰ ਜਿਹੜੇ ਨੂੰ ਜ਼ਰੂਰਤ। ਜਿਸ ਤਰ੍ਹਾਂ ਸਵੇਰੇ ਕਿਸਾਨ ਦਾਣੇ ਲੈ ਕੇ ਆ ਗਿਆ, ਕਿਸੇ ਨੂੰ ਸ਼ਾਮਾਂ ਵੀ ਪੈ ਜਾਂਦੀਆਂ, ਦੁਪਹਿਰ ਵੀ ਪੈ ਜਾਂਦੀ ਆ, ਉਹਨੂੰ ਇਹ ਆ ਵੀ ਜੇ ਭੁੱਖ ਲੱਗੀ ਹੈ ਤਾਂ ਉਹ ਖਾ ਸਕਦਾ ਵਾ, ਮਤਲਬ ਵੀ ਇਹ ਸਹੂਲਤ ਹੈਗੀ।
ਕਿਉਂਕਿ ਚਾਹ ਪਾਣੀ ਦਾ ਪੂਰਾ ਇੰਤਜ਼ਾਮ ਇੱਥੇ ਕੀਤਾ। ਤੁਸੀਂ ਦੇਖ ਸਕਦੇ ਜੀ, ਇਹ ਇਹ ਰਸੋਈ ਵੀ ਹੈ। ਰਸੋਈ ਦੇ ਵਿੱਚ ਤੁਸੀਂ ਦੇਖ ਸਕਦੇ ਕੌਫੀ ਲੱਗੀ ਦੀ ਹੈ, ਇਨਵੇਟਰ ਲਾਇਆ ਦਾ ਉਹਨਾਂ ਨੇ, ਫਰਿੱਜ ਲੱਗਾ ਵਾ, ਹਰ ਇੱਕ ਚੀਜ਼ ਇਹਨਾਂ ਨੇ ਜਿਹੜੀ ਹੈ ਟਰੇਲੀ ਦੇ ਅੰਦਰ ਹੀ ਲੱਗੀ ਦੀ ਹੈ, ਕਿਉਂਕਿ ਕਿਸਾਨਾਂ ਨੂੰ ਸਹੂਲਤਾਂ ਦੇਣ ਵਾਸਤੇ, ਕਿਉਂਕਿ ਕਿਸਾਨ ਜਿਹੜੇ ਆ ਘੱਟੇ ਦੇ ਵਿੱਚ ਨਾ ਬਹਿਣ ਔਰ ਇਹਨਾਂ ਦੇ ਆਫਿਸ ਦੇ ਵਿੱਚ ਆਣ ਕੇ ਬਹਿਣ। ਆਪਾਂ ਇਹਨਾਂ ਕੋਲ ਪੁੱਛਦੇ ਵੀ ਆ ਕਿੰਨੇ ਕੁ ਕਿਸਾਨ ਇੱਥੇ ਆਉਂਦੇ ਆ ਤੁਹਾਡੇ ਕੋਲ?
ਵੇਖੋ, ਕਿਸਾਨ ਤਾਂ ਸਾਡੇ ਕੋਲ ਸੌਆਂ ਦੇ ਹਿਸਾਬ ਨਾਲ ਹੀ ਆ ਅਤੇ ਸਹੂਲਤ ਵੀ ਮਿਲਦੀ ਆ ਉਹਨਾਂ ਨੂੰ ਅਤੇ ਸਾਨੂੰ ਆਪਣੇ ਬਹਿਣ ਲਈ ਵੀ ਸੌਖਾ ਅਤੇ ਕਿਸਾਨਾਂ ਨੂੰ ਵੀ ਸੌਖਾ ਵੀ ਅਸੀਂ ਵੀ ਅੰਦਰ ਬੈਠੇ ਹਾਂ ਮਜ਼ੇ ਨਾਲ, ਮਤਲਬ ਵੀ ਬੈਠੇ ਹਾਂ, ਘੱਟੇ ਮਿੱਟੀ 'ਚ ਨਹੀਂ ਬਹਿਣਾ ਪੈਂਦਾ ਸਾਨੂੰ ਅਤੇ ਇਹ ਸ਼ੀਸ਼ਾ ਲੱਗਾ ਸਾਰਾ, ਸਾਨੂੰ ਮੰਡੀ ਵੀ ਆਪਣੀ ਸਾਰੀ ਦਿਖਦੀ ਹੈ ਸਾਹਮਣੇ।
ਕੋਈ ਘੱਟਾ ਮਿੱਟੀ ਕੁਛ ਨਹੀਂ ਹੈਗਾ ਅੰਦਰ ਇਹਦੇ ਆਇਆ ਦਾ,
ਨਹੀਂ, ਸਾਰੀ ਸੀਲਿੰਗ ਹੀ ਹੈ, ਸੀਲ ਹੀ ਹੈ।
ਕਿਉਂਕਿ ਐਲ ਈ ਡੀ ਵੀ ਲਾਈ ਦੀ ਤੁਸੀਂ, ਹਰ ਇੱਕ ਚੀਜ਼ ਇੱਥੇ ਹਰ ਤਰ੍ਹਾਂ ਦੀ ਸਹੂਲਤ ਹੈਗੀ ਹੈ।
ਹਾਂਜੀ ਹਾਂਜੀ, ਜਿਸ ਤਰ੍ਹਾਂ ਜੱਟ ਕੋਈ ਸ਼ੌਂਕੀ ਹੁੰਦੇ ਆ, ਉਹ ਸੌਂਗ ਲਗਾ ਲੈਂਦੇ ਨੇ, ਉਹ ਸੌਂਗ ਦੇਖ ਲੈਂਦੇ ਆ, ਬਾਬਾ ਜੀ ਦੀ ਫੋਟੋ, ਕੀਰਤਨ ਚੱਲਦਾ ਰਹਿੰਦਾ ਸਾਰਾ ਦਿਨ। ਫਿਰ ਤੁਹਾਨੂੰ ਪਤਾ ਸਾਰੀਆਂ ਸਹੂਲਤਾਂ ਦਿੱਤੀਆਂ ਹੋਈਆਂ, ਜਿਹੜੀ ਵੀ ਸਹੂਲਤ ਸਾਨੂੰ।
ਜਿਸ ਤਰ੍ਹਾਂ ਨੌਜਵਾਨ ਕਿਸਾਨ ਆਉਂਦੇ ਨੌਜਵਾਨ ਕਿਸਾਨ ਆਉਂਦੇ, ਉਹ ਟਰੈਕਟਰਾਂ ਦੇ ਗਾਣੇ ਲਾਏ ਹੁੰਦੇ, ਪਰ ਇੱਥੇ ਵੀ ਆਣ ਕੇ ਗਾਣੇ ਸੁਣਦੇ ਫਿਰ ਆਉਣਗੇ।
ਕਈ ਗਾਣੇ ਤਾਂ ਕਈ ਲੋਕ ਤਾਂ ਜ਼ਿਆਦਾ ਜੇ ਬਜ਼ੁਰਗ ਆਉਂਦੇ ਨੇ ਤਾਂ ਉਹ ਤਾਂ ਕਹਿੰਦੇ ਕੀਰਤਨ ਲੱਗਾ ਰਹਿਣ ਤੋਂ ਕੀਰਤਨ ਚੱਲਦਾ ਪਿਆ, ਅਤੇ ਕਈ ਸ਼ੌਂਕੀ ਮੁੰਡੇ ਵੀ ਆ ਜਾਂਦੇ, ਉਹ ਕਹਿੰਦੇ ਵੀ ਭਾਜੀ ਗਾਣੇ ਲਾਉਣੇ, ਲਗਾ ਲਓ ਗਾਣੇ, ਗਾਣੇ ਲਗਾ ਕੇ ਸੁਣਦੇ ਆ। ਵਾਈਫਾਈ ਦੀ ਸਹੂਲਤ ਹੈ ਅਤੇ ਬਾਕੀ ਜੋ ਪ੍ਰਿੰਟਰ ਵਗੈਰਾ ਅਸੀਂ ਕੰਪਿਊਟਰ ਲੈਪਟੋਪ ਇੱਥੇ ਰੱਖੇ ਹੋਏ ਆ ਵੀ ਅਸੀਂ ਘਰ ਜਾਂਦੇ ਨਹੀਂ, ਜੇ ਆ ਗਏ ਹਾਂ ਤਾਂ ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨ ਬਾਅਦ ਜਾਈਦਾ ਘਰ, ਨਹੀਂ ਤਾਂ ਆੜ੍ਹਤੀ ਮੰਡੀਆਂ 'ਚ ਆਉਂਦੇ ਨੇ ਅਤੇ ਘਰ ਨੂੰ ਭੱਜਦੇ ਨੇ ਵੀ ਯਾਰ ਬਹਿਣ ਨੂੰ ਥਾਂ ਹੀ ਨਹੀਂ ਹੈਗੀ। ਨਾ ਹੀ ਸਰਕਾਰ ਵੱਲੋਂ ਕੋਈ ਉਪਰਾਲਾ ਕੀਤਾ ਜਾਂਦਾ ਮੰਡੀਆਂ 'ਚ ਵੀ ਕਿਸਾਨ ਨੇ ਤਾਂ ਵੇਖੋ ਉਹ ਸਾਰਾ ਇਹ ਇਹਨੂੰ ਅੰਨਦਾਤਾ ਕਿਹਾ ਜਾਂਦਾ, ਉਹ ਕਿਸਾਨ ਪੈਦਾ ਕਰਦਾ, ਫਸਲ ਪੈਦਾ ਕਰਦਾ ਅਤੇ ਉਹ ਅੰਨਦਾਤਾ ਹੀ ਰੁਲਦਾ ਪਿਆ ਇਸ ਟਾਈਮ। ਜੇ ਇੱਕ ਸਰਕਾਰਾਂ ਨੇ ਤਾਂ ਉਹ ਰੋਲਦੀਆਂ ਪਈਆਂ ਨੇ, ਜੇ ਮੰਡੀਆਂ 'ਚ ਆ ਗਿਆ ਤਾਂ ਰੁਲਦਾ ਪਿਆ। ਮੁਸ਼ਕਿਲਾਂ ਕਾਫੀ ਨੇ।
ਮਤਲਬ ਉਹ ਅੰਨਦਾਤੇ ਨੂੰ ਸਹੂਲਤਾਂ ਦੇਣ ਵਾਸਤੇ ਤੁਸੀਂ ਜਿਹੜਾ ਆਫਿਸ,
ਅਸੀਂ ਵੇਖੋ ਅਸੀਂ ਉਪਰਾਲਾ ਕੀਤਾ ਵੀ ਕੋਈ ਹੋਰ ਜ਼ਿਆਦਾ ਤਾਂ ਨਹੀਂ ਤਾਂ ਇੰਨੀ ਕੁ ਤਾਂ ਦੇ ਹੀ ਸਕਦੇ ਹਾਂ ਵੀ ਜਿੰਨਾ ਚਿਰ ਉਹ ਕੋਈ ਚਾਰ ਪੰਜ ਦਸ ਘੰਟੇ 'ਚ ਫਸਲ ਵੇਚਣ ਆਇਆ ਵਾ ਤਾਂ ਉਹਨਾਂ ਤੇ ਤਾਂ ਸਕੂਨ 'ਚ ਰਹਿ ਸਕਦਾ। ਘਰ 'ਚ ਤਾਂ ਸਕੂਨ ਹੈ ਹੀ ਹੈ, ਪਰ ਮੰਡੀ 'ਚ ਵੀ ਉਹਨਾਂ ਨੂੰ ਫੀਲ ਨਹੀਂ ਹੁੰਦਾ ਵੀ ਅਸੀਂ ਮੰਡੀ ਆਏ ਹਾਂ। ਪਹਿਲਾਂ ਕਿਸਾਨ ਕਹਿੰਦੇ ਸੀ ਅਸੀਂ ਫਸਲ ਫਸਲ ਸੁੱਟਣ ਚੱਲੇ ਹਾਂ, ਹੁਣ ਕਿਸਾਨ ਕਹਿੰਦੇ ਅਸੀਂ ਫਸਲ ਵੇਚਣ ਆਏ ਹਾਂ। ਬਈ ਆਹ ਮਜ਼ਾ ਆ ਜਾਂਦਾ ਵੇਚਣ ਦਾ ਵੀ ਜੇ ਫਸਲ ਲੈ ਕੇ ਆਏ ਤਾਂ ਨਜ਼ਾਰਾ ਤਾਂ ਹੈ ਕੁਛ।
ਹੁਣ ਕਿਸਾਨ ਤੇ ਅੰਦਰ ਬਹਿ ਕੇ ਰਮਾਨ ਵੀ ਕਰਦੇ ਹੋਣਗੇ ਇੱਥੇ ਆਣ ਕੇ।
ਹਾਂ, ਜਿਹੜਾ ਵੇਖੋ ਜਿਹਨੂੰ ਪਤਾ ਹੁੰਦਾ, ਪਤਾ ਲੱਗ ਹੀ ਜਾਂਦਾ ਕਿ ਮੇਰੀ ਘੰ ਢੇਰੀ ਨੂੰ ਦੋ ਤਿੰਨ ਘੰਟੇ ਲੱਗਣੇ ਨੇ, ਚਾਰ, ਉਹ ਤਾਂ ਰੈਸਟ ਕਰਦੇ, ਕਈ ਤਾਂ ਸੌਂ ਜਾਂਦੇ, ਅਸੀਂ ਮਜ਼ੇ ਨਾਲ ਚੱਲਦਾ ਪਿਆ। ਅਤੇ ਕਦੀ ਜਦੋਂ ਬੱਤੀ ਪਹਿਲਾਂ ਸਾਡੇ ਕੋਲ ਮਤਲਬ ਬੱਤੀ ਵੀ ਹੈ ਅਤੇ ਜਿਹੜੀ ਲਾਈਟ ਦਾ ਪ੍ਰਬੰਧ ਵੀ ਹੈਗਾ, ਅਤੇ ਜਦੋਂ ਲਾਈਟ ਬੰਦ ਹੋ ਜਾਂਦੀ ਜਨਰੇਟਰ ਚੱਲ ਜਾਂਦਾ। ਹਾਂਜੀ,
ਇਹ ਤਿਆਰ ਕਿਸ ਤਰ੍ਹਾਂ ਕੀਤੀ ਹੈ ਵਾਲੀ, ਕਿੱਥੋਂ ਕਰਵਾਈ ਹੈ?
ਇਹ ਤਿਆਰ ਜੀ ਆਪਾਂ ਘਰੇ ਹੀ ਕੀਤੀ ਆ, ਆਪੇ ਸਾਰਾ ਕੁਝ ਕਰਵਾਇਆ ਸੀ, ਕੀਤਾ ਵੀ ਹੈ।
ਆਪੇ ਹੀ ਸਾਰਾ ਕੁਛ।
ਕਾਰਪੈਂਟਰ ਲਗਾ ਲਿਆ ਸੀ ਨਾਲ, ਆਈਡੀਆ ਆਪ ਦੇ ਕੇ ਅਤੇ ਤਿਆਰ ਘਰੇ ਕਰਵਾਈ ਹੈ।
ਮੁੜ ਕੇ ਇੱਥੋਂ ਜਦੋਂ ਆੜ੍ਹਤ ਦਾ ਕੰਮ ਖਤਮ ਹੋਣਾ, ਕਣਕ ਦਾ ਕੰਮ ਖਤਮ, ਫਿਰ ਇਹ ਘਰ ਲਾ ਦੇਣੀ ਜਾ ਕੇ।
ਹਾਂਜੀ, ਫਿਰ ਅਸੀਂ ਘਰ ਲੈ ਜਾਂਦੇ ਹਾਂ।
ਫਿਰ ਜਿਹੜੀ ਰਿਪੇਅਰ ਕਰਨੀ ਬਾਅਦ ਚ ਕਰਦੇ ਮਾੜੀ ਮੋਟੀ ਜਿਹੜੀ ਰਿਪੇਅਰ।
ਨਹੀਂ, ਰਿਪੇਅਰ ਦਾ ਕੰਮ ਹੁੰਦਾ ਹੀ ਨਹੀਂ ਹੈ ਇਹਦੇ 'ਤੇ, ਰਿਪੇਅਰ ਆਉਣੀ ਨਹੀਂ ਹੈ, ਕਿਉਂਕਿ ਜਿੱਦਣ ਦੀ ਬਣਾਈ ਹੈ ਕੋਈ ਰਿਪੇਅਰ ਤਾਂ ਆਉਂਦੀ ਨਹੀਂ। ਹਾਂ, ਇਹ ਹੈ ਵੀ ਸਹੂਲਤ ਹਰ ਵਾਰੀ ਨਵੀਂ ਲਾ ਦਈਦੀ ਆ, ਕੁਛ ਨਾ ਕੁਛ ਅਸੀਂ ਇਹਦੇ 'ਚ ਐਡ ਕਰਦੇ ਹਾਂ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਹੋਰ ਬਦ- ਦੂਜੇ ਬ੍ਰਦਰ ਜਿਨ੍ਹਾਂ ਨੇ ਜਿਨ੍ਹਾਂ ਨੇ ਇਹਦੇ ਸਹਿ- ਸਹਿਯੋਗ ਹੈ ਨਾਲ। ਭਾਜੀ ਭਾਜੀ ਨੇ ਦੱਸਿਆ ਵੀ ਇਹ ਜਿਹੜਾ ਆਈਡੀਆ ਉਹ ਸਾਡੇ ਦੋਨਾਂ ਭਰਾਵਾਂ ਦਾ ਹੈ, ਕਿਸਾਨੀ ਅੰਦੋਲਨ ਤੋਂ ਆਇਆ ਕਿ ਵੈਸੇ ਹੀ ਪਹਿਲਾਂ ਆਇਆ?
ਕੁਝ ਤਾਂ ਪਹਿਲੋਂ ਜਦੋਂ ਅਸੀਂ ਇੱਥੇ ਆਏ ਸੀ ਨਾ, ਕੋਈ ਰਹਿ ਬਿਲਕੁਲ ਸਹੂਲਤ ਹੈ ਨਹੀਂ ਸੀ ਅਤੇ ਇੱਕ ਦੋ ਵਾਰੀ ਤਾਂ ਰਾ ਵੀ ਜਦੋਂ ਰਾਤ ਹੋਣੀ, ਹਨੇਰਾ, ਮੱਛਰ ਬਹੁਤ ਹੋਣਾ ਅਤੇ ਫਿਰ ਕਿਸਾਨ ਵੀ ਆਉਂਦੇ ਨੇ, ਬੜੀ ਤੰਗੀ ਸੀਗੀ। ਕਿਸਾਨ ਵੀ ਤੰਗੀ 'ਚ ਸੀਗੇ ਅਤੇ ਆਉਣਾ ਤਾਂ ਮੱਛਰ ਹੋਣਾ। ਕਈ ਵਾਰੀ ਸਿਆਲ ਦਾ ਜਦੋਂ ਝੋਨੇ ਦਾ ਸਿਸਟਮ ਹੁੰਦਾ, ਉਦੋਂ ਠੰਡ ਹੁੰਦੀ ਆ ਅਤੇ ਕਈ ਵਾਰੀ ਤਾਂ ਬਹੁਤ ਬੁਰਾ ਹਾਲ ਹੋਣਾ ਅਤੇ ਇਸ ਕਰਕੇ ਫਿਰ ਅਸੀਂ ਅੰਦਾਜ਼ਾ ਵੀ ਕੁਛ ਨਾ ਕੁਛ ਕੀਤਾ ਜਾਏ ਅਤੇ ਕੁਝ ਫਿਰ ਟਾਰਗੇਟ ਥੋੜ੍ਹਾ ਜਿਹਾ ਜਿੱਦਾਂ ਕਿਸਾਨੀ ਧਰਨੇ 'ਚ ਸੀਗਾ ਅਤੇ ਉਹ ਤੋਂ ਮਿਲ ਗਿਆ ਵੀ ਆਹ ਚੀਜ਼ਾਂ ਬਣੀਆਂ ਨੇ ਅਤੇ ਕਿਉਂ ਨਾ ਅਸੀਂ ਇਹ ਤਿਆਰ ਕੀਤੀਆਂ ਜਾਏ। ਫਿਰ ਅਸੀਂ ਘਰੇ ਹੀ ਜਿਹੜਾ ਸੀਗਾ ਸਾਰਾ ਇਹ ਉਪਰਾਲਾ ਜਿਹੜਾ ਕੀਤਾ, ਆਪਣੇ ਤਰੀਕੇ ਦੇ ਨਾਲ ਪੂਰਾ ਲਗਜ਼ਰੀ ਟਾਈਪ ਬਣਾਇਆ ਵਾ, ਹਰ ਇੱਕ ਸਹੂਲਤ ਉਹਦੇ ਵਿੱਚ ਕੀਤੀ। ਫਿਰ ਸਾਨੂੰ ਥੋੜ੍ਹੀ ਆਉਂਦੀ ਸੀਗੀ ਪਾਣੀ ਦੀ, ਜਦੋਂ ਇੱਥੇ ਕੁਝ ਖਾਣਾ ਪੀਣਾ, ਹੱਥ ਹੈਂਡ ਵਾਸ਼ ਕਰਨੇ, ਦੂਜਾ ਕਈ ਵਾਰੀ ਫਿਰ ਅਸੀਂ ਇਹਦੇ ਵਿੱਚ ਟੂਟੀਆਂ ਦਾ ਪ੍ਰਬੰਧ ਵੀ ਕੀਤਾ ਅਤੇ ਪਾਣੀ ਦਾ, ਟੂਟੀਆਂ ਦਾ ਸਾਰਾ ਸਿਸਟਮ। ਹੁਣ ਤਾਂ ਪਤਾ ਹੀ ਨਹੀਂ ਲੱਗਦਾ ਘਰ ਬੈਠੇ ਹਾਂ ਕਿ ਬਾਹਰ ਬੈਠੇ ਹਾਂ।
ਇੱਕ ਜਿਸ ਤਰ੍ਹਾਂ ਮੀਂਹ ਹਨੇਰੀ ਆ ਜਾਂਦੀ, ਉਹਦੇ ਤੋਂ ਵੀ ਬਚਾਅ ਹੁੰਦਾ ਇੱਥੇ ਦਾ।
ਮੈਂ ਨਾ ਵੀ ਅੰਦਰ ਪਤਾ ਹੀ ਨਹੀਂ ਲੱਗਦਾ ਕੀ ਆ, ਨਾ ਘੱਟਾ ਮਿੱਟੀ, ਹਰ ਇੱਕ ਸਹੂਲਤ ਆ, ਪਾਣੀ ਦੀ, ਠੰਡੇ ਦੀ, ਤੱਤੇ ਦੀ, ਸਾਰੀਆਂ ਸਹੂਲਤਾਂ ਫੁੱਲ ਨੇ।
ਤੁਸੀਂ ਦੇਖ ਸਕਦੇ ਜਿਹੜੇ ਟਰੈਲੀ ਹੈ, ਟਰੈਲੀ ਦੇ ਵਿੱਚ ਵੇਖ ਸਕਦੇ ਬਾਹਰ ਜਿਹੜਾ ਵਾ ਸ਼ੀਸ਼ਾ ਲੱਗਾ ਦਾ ਸ਼- ਟਰੈਲੀ ਦੇ ਆਲੇ ਦੁਆਲੇ, ਔਰ ਸਾਰੀ ਜਿਹੜੀ ਇਹਨੇ ਆੜ੍ਹਤ ਆ ਸਭ ਇੱਥੋਂ ਦੇ ਖਿਆਲ ਵੀ ਰੱਖਦੇ ਆ, ਔਰ ਕੁਛ ਖਿਆਲ ਸੀਸੀਟੀਵੀ ਲੱਗੇ ਆ, ਉਹਨਾਂ ਦੇ ਵਿੱਚ ਵੀ ਖਿਆਲ ਰੱਖਦੇ ਆ। ਆਪਾਂ ਗੱਲ ਵੀ ਕਰਦੇ ਕਿਸਾਨ ਦੇ ਨਾਲ, ਜਿਹੜੇ ਕਿਸਾਨ ਇੱਥੇ ਆਏ ਨੇ, ਵੀ ਉਹਨਾਂ ਨੂੰ ਪੁੱਛਦੇ ਆ ਕਿੰਨੀ ਕੁ ਸਹੂਲਤ ਇੱਥੇ ਜਿਹੜੀ ਉਹਨਾਂ ਨੂੰ ਲੱਗਦੀ ਹੈ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਰਿੰਦਰਪਾਲ ਸਿੰਘ ਜੀ।
ਭਾਜੀ, ਕਿੱਦਾਂ ਦਾ ਲੱਗਦਾ ਫਿਰ? ਪਹਿਲਾਂ ਮੰਡੀਆਂ 'ਚ ਆਉਂਦੇ ਸੀ, ਹੁਣ ਆਹ ਆਹ ਜਿਹੜਾ ਨਵਾਂ ਆਫਿਸ ਦੇਖ ਕੇ ਕਿੱਦਾਂ ਲੱਗਦਾ?
ਬਹੁਤ ਵਧੀਆ ਭਾਜੀ, ਆਈਦਾ ਵਾ ਫਸਲ ਲੈ ਕੇ ਅਰਮਾਨ ਨਾਲ ਅੰਦਰ ਆਣ ਕੇ ਬੈਠੇ ਰਹੀਦਾ, ਇੱਥੋਂ ਵੇਖ ਲਈਦਾ ਕੀ ਬਣਦਾ ਬਾਹਰ।
ਤਾਂ ਪਹਿਲਾਂ ਕੀ ਪਹਿਲਾਂ ਕਿਸ ਤਰ੍ਹਾਂ ਹੁੰਦਾ ਸੀ?
ਪਹਿਲਾਂ ਕੱਖ ਵੀ ਨਹੀਂ ਇੱਥੇ, ਇੱਥੇ ਕੁਰਸੀ ਵੀ ਨਹੀਂ ਲੱਭਦੀ ਅਤੇ ਉਹ ਬੋਰੀ 'ਤੇ ਬਹਿ ਜਾਣਾ ਅਤੇ ਬਸ ਠੀਕ ਹੈ।
ਲੱਗਦਾ ਨਹੀਂ ਦੋ ਭਰਾਵਾਂ ਨੇ ਜਿਹੜਾ ਕੰਮ ਕੀਤਾ ਕਿ ਕਿਸਾਨਾਂ ਨੂੰ ਸਹੂਲਤ ਵੀ ਮਿਲਦੀ ਹੈ, ਅੰਨਦਾਤਾ ਨੂੰ?
ਮੈਂ ਨਾ ਬੜਾ ਵਧੀਆ ਤੇ ਬਹੁਤ ਵਧੀਆ ਭਾਜੀ, ਅੱਗੇ ਕੀਤਾ, ਅੱਗੇ ਹੈ ਨਹੀਂ ਕੱਖ ਵੀ ਇੱਥੇ, ਨਾ ਅੱਗੇ ਸ਼ੈੱਡ ਸ਼ੁੱਡ ਇਹਦੇ ਅੱਗੇ ਕੱਖ, ਕੱਚੀ ਮੰਡੀ ਆ, ਮੀਂਹ ਆ ਜਾਂਦਾ ਅਤੇ ਗੋਡੇ ਗੋਡੇ ਤੇ ਗਾਰਾ ਅਤੇ ਮਿੱਟੀ ਘੱਟਾ ਗੋਡੇ ਗੋਡੇ ਇੱਥੇ।
ਤੇ ਹੁਣ
ਹੁਣ ਇੱਥੇ ਕੰਮ ਵਧੀਆ।
ਤੇ ਸੁਣਿਆ ਦੀ ਕਿਸਾਨਾਂ ਨੂੰ ਵੀ, ਪਰ ਜਿਹੜਾ ਇਹਨਾਂ ਨੇ ਜਿਹੜਾ ਕੰਮ ਕੀਤਾ, ਜਿਹੜੀ ਇਹ ਟਰੈਲੀ ਆਫਿਸ ਤਿਆਰ ਕੀਤਾ, ਔਰ ਕਿਸਾਨ ਵੀ ਇਹਨਾਂ ਦੀ ਸ- ਜਿਹੜੀ ਤਾਰੀਫ ਕਰਦੇ ਪਏ ਆ ਵੀ ਸਾਨੂੰ ਜਿਹੜਾ ਇੱਥੇ ਕਣਕ ਲੈ ਕੇ ਆਉਂਦੇ ਆ, ਸਾਨੂੰ ਬਹਿਣ ਖਲੋਣ ਨੂੰ ਆਫਿਸ ਮਿਲ ਜਾਂਦਾ ਬੜਾ ਵਧੀਆ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.